ਸਾਊਥ ਦੇ ਸੁਪਰਸਟਾਰ ਚਿਰੰਜੀਵੀ ਨੂੰ ਕਟਰੀਨਾ ਕੈਫ ਨੇ ਫਿਲਮ ਲਈ ਨਾ ਕਰ ਦਿੱਤੀ ਹੈ। ਖਬਰ ਹੈ ਕਿ ਸੁਪਰਹਿੱਟ ਤਾਮਿਲ ਫਿਲਮ ਕੱਥੀ ਦੇ ਤੇਲਗੂ ਰੀਮੇਕ ਲਈ ਕਟਰੀਨਾ ਨੂੰ ਆਫਰ ਕੀਤਾ ਗਿਆ ਸੀ, ਪਰ ਕੈਟ ਨੇ ਬੜੇ ਪਿਆਰ ਨਾਲ ਇਸ ਨੂੰ ਠੁਕਰਾ ਦਿੱਤਾ ਹੈ। ਕਟਰੀਨਾ ਦੇ ਇਸ ਫੈਸਲੇ ਤੋਂ ਸਾਰੀ ਸਾਊਥ ਇੰਡਸਟਰੀ ਹੈਰਾਨ ਹੈ। ਅਭਿਨੇਤਾ ਸੰਜੇ ਦੱਤ ਹੁਣ ਦੁਬਾਰਾ ਬਾਲੀਵੁੱਡ 'ਚ ਐਂਟਰੀ ਕਰਨ ਲਈ ਤਿਆਰ ਨੇ। ਸੰਜੇ ਦੱਤ ਦੇ ਖਾਤੇ 'ਚ ਕਈ ਫਿਲਮਾਂ ਨੇ। ਸੰਜੇ ਦੱਤ ਨੇ ਦੱਸਿਆ ਕਿ ਮੁੰਨਾ ਭਾਈ ਸੀਰੀਜ਼ ਦੀ ਤੀਜੀ ਫਿਲਮ ਦੋ ਹਜ਼ਾਰ ਅਠਾਰਾਂ ਵਿੱਚ ਰਿਲੀਜ਼ ਹੋਵੇਗੀ। ਉਹਨਾਂ ਦੱਸਿਆ ਕਿ ਵਿਨੋਦ ਚੋਪੜਾ ਜੀ ਨਾਲ ਮੇਰੀ ਫਿਲਮ ਨਵੰਬਰ ਦੇ ਵਿੱਚ ਸ਼ੁਰੂ ਹੋਏਗੀ। ਮੁੰਨਾ ਭਾਈ 'ਚ ਸਰਕਟ ਦਾ ਕਿਰਦਾਰ ਨਿਭਾਉਣ ਵਾਲੇ ਅਰਸ਼ਦ ਵਾਰਸੀ ਨੇ ਵੀ ਹਾਲ 'ਚ ਕਿਹਾ ਸੀ ਕਿ ਸੰਜੇ ਤੇ ਬਣ ਰਹੀ ਹਿਰਾਨੀ ਦੀ ਬਾਇਓਪਿਕ ਕਾਰਨ ਇਸ 'ਚ ਦੇਰੀ ਹੋ ਰਹੀ ਹੈ। ਕਰਨ ਜੌਹਰ ਇਸ ਵੇਲੇ ਸਟੂਡੈਂਟ ਆਫ ਈਅਰ ਦੋ ਦੀ ਕਾਸਟਿੰਗ ਲਈ ਕਲਾਕਾਰ ਲੱਭ ਰਹੇ ਨੇ। ਸੂਤਰਾਂ ਮੁਤਾਬਕ ਟਾਈਗਰ ਸ਼ਰੋਫ ਨੂੰ ਫਿਲਮ ਦਾ ਆਫਰ ਦਿੱਤਾ ਗਿਆ ਹੈ। ਉਹ ਇਸ ਦੀ ਸਕ੍ਰਿਪਟ ਸੁਣਨ ਦੇ ਬਾਅਦ ਹੀ ਕੋਈ ਫੈਸਲਾ ਲੈਣਗੇ। ਇਸ ਫਿਲਮ ਲਈ ਦੋ ਹੋਰ ਕਲਾਕਾਰਾਂ ਦੇ ਰੂਪ ਵਿੱਚ ਸੈਫ ਅਲੀ ਖਾਨ ਦੀ ਬੇਟੀ ਸਾਰਾ ਖਾਨ ਅਤੇ ਸ਼ਾਹਿਦ ਕਪੂਰ ਦੇ ਛੋਟੇ ਭਰਾ ਇਸ਼ਾਰ ਖੱਟਰ ਨੂੰ ਤੈਅ ਮੰਨਿਆ ਜਾ ਰਿਹਾ ਹੈ। ਹਾਲਾਂਕਿ ਹਾਲੇ ਦੋਹਾਂ ਦੇ ਨਾਵਾਂ ਦਾ ਅਧਿਕਾਰਤ ਤੌਰ ਤੇ ਐਲਾਨ ਨਹੀਂ ਕੀਤਾ ਗਿਆ। ਆਮਿਰ ਖਾਨ ਦੇ ਭਰਾ ਫੈਜ਼ਲ ਲੰਬੀ ਬਿਮਾਰੀ ਦੇ ਚੱਲਦੇ ਫਿਲਮਾਂ ਤੋਂ ਦੂਰ ਸਨ। ਹੁਣ ਉਹ ਮੁੜ ਵਾਪਸੀ ਕਰਨ ਲਈ ਤਿਆਰ ਨੇ। ਜਾਣਕਾਰੀ ਮੁਤਾਬਕ ਉਹ ਫਿਲਮ ਡੇਂਜਰ ਦੇ ਵਿੱਚ ਇੱਕ ਗੁਜਰਾਤੀ ਸਟਾਕ ਬ੍ਰੋਕਰ ਦੇ ਕਿਰਦਾਰ 'ਚ ਨਜ਼ਰ ਆਉਣਗੇ। ਆਪਣੇ ਕਿਰਦਾਰ ਤੇ ਉਹਨਾਂ ਨੇ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਫੈਜ਼ਲ ਸਾਲ ਦੋ ਹਜ਼ਾਰ ਦੇ ਵਿੱਚ ਫਿਲਮ ਮੇਲਾ 'ਚ ਆਪਣੇ ਭਰਾ ਆਮਿਰ ਖਾਨ ਨਾਲ ਨਜ਼ਰ ਆ ਚੁੱਕੇ ਨੇ। ਮੁੰਬਈ ਪੁਲਿਸ ਨੇ ਕਈ ਕਰੋੜ ਰੁਪਏ ਦੇ ਡਰੱਗ ਰੈਕੇਟ ਸੰਬੰਧੀ ਸਾਬਕਾ ਫਿਲਮ ਅਭਿਨੇਤਰੀ ਮਮਤਾ ਕੁਲਕਰਨੀ ਦੇ ਗੁਜਰਾਤ, ਮੁੰਬਈ ਦੇ ਨਾਲ ਲੱਗਦੇ ਇਲਾਕਿਆਂ 'ਚ ਘੱਟੋ-ਘੱਟ ਅੱਠ ਬੈਂਕ ਖਾਤਿਆਂ ਤੇ ਰੋਕ ਲਗਾ ਦਿੱਤੀ ਹੈ। ਇਹਨਾਂ ਖਾਤਿਆਂ 'ਚ ਨੱਬੇ ਲੱਖ ਰੁਪਏ ਤੋਂ ਵੱਧ ਰਕਮ ਜਮ੍ਹਾਂ ਹੈ। ਕੌਮਾਂਤਰੀ ਡਰੱਗ ਤਸਕਰੀ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਸਹਿਯੋਗੀ ਵਿੱਕੀ ਗੋਸਵਾਮੀ ਨਾਲ ਜੁੜੇ ਮਾਮਲਿਆਂ 'ਚ ਮਮਤਾ ਨੂੰ ਮੁੱਖ ਮੁਲਜ਼ਮ ਨਾਮਜ਼ਦ ਕੀਤਾ ਗਿਆ ਹੈ। ਰੈਪਰ ਅਤੇ ਗਾਇਕ ਰਫਤਾਰ ਦਾ ਕਹਿਣਾ ਹੈ ਕਿ ਹਰ ਬਾਲੀਵੁੱਡ ਗੀਤ 'ਚ ਰੈਪ ਨਹੀਂ ਪਾਇਆ ਜਾ ਸਕਦਾ। ਰਫਤਾਰ ਨੇ ਦੱਸਿਆ ਕਿ ਰੈਪ ਕਹਾਣੀ ਦੱਸਣ ਦਾ ਇੱਕ ਤਰੀਕਾ ਹੈ। ਮੈਂ ਸਿਰਫ ਉੱਥੇ ਰੈਪ ਕਰਦਾ ਜਿੱਥੇ ਮੈਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ। ਬਿਨਾਂ ਗੱਲੋਂ ਰੈਪ ਪਾਉਣਾ ਗਾਣੇ ਨੂੰ ਵਿਗਾੜ ਦਿੰਦਾ ਹੈ। ਰਫਤਾਰ ਨੇ ਹਿੰਦੀ ਰੈਪ ਤੋਂ ਆਪਣੀ ਸ਼ੁਰੂਆਤ ਕੀਤੀ ਸੀ, ਜਿਸ ਦੇ ਬਾਅਦ ਉਹਨੇ ਪੰਜਾਬੀ ਗਾਇਕੀ ਦੇ ਵਿੱਚ ਵੀ ਕਦਮ ਰੱਖਿਆ ਹੈ। ਫਿਲਮ ਮੇਕਰ ਸੂਰਜ ਬੜਜਾਤਿਆ ਦੇ ਚਚੇਰੇ ਭਰਾ ਰਜਤ ਬੜਜਾਤਿਆ ਦਾ ਬੀਤੇ ਸ਼ੁੱਕਰਵਾਰ ਨੂੰ ਦੇਹਾਂਤ ਹੋ ਗਿਆ। ਉਹ ਰਾਜਸ਼੍ਰੀ ਮੀਡੀਆ ਦੇ ਪ੍ਰਬੰਧ ਨਿਰਦੇਸ਼ਕ ਅਤੇ ਸੀ ਈ ਓ ਸਨ। ਐਤਵਾਰ ਨੂੰ ਮੁੰਬਈ ਦੇ ਵਿੱਚ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਇੱਕ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ, ਜਿੱਥੇ ਸੁਪਰਸਟਾਰ ਸਲਮਾਨ ਖਾਨ ਭਾਵੁਕ ਹੋ ਗਏ ਅਤੇ ਆਪਣੇ ਹੰਝੂ ਨਹੀਂ ਰੋਕ ਸਕੇ। ਸਲਮਾਨ ਦੇ ਇਲਾਵਾ ਪੁੱਜੀਆਂ ਰਵੀਨਾ ਟੰਡਨ ਅਤੇ ਸੋਨਮ ਕਪੂਰ ਦੇ ਚਿਹਰੇ ਵੀ ਮਾਯੂਸ ਦਿਖੇ। ਬਾਲੀਵੁੱਡ ਵਿੱਚ ਆਪਣੀ ਐਕਟਿੰਗ, ਗਾਇਕੀ ਅਤੇ ਅਨੋਖੇ ਅੰਦਾਜ਼ ਲਈ ਜਾਣੀ ਜਾਂਦੀ ਅਭਿਨੇਤਰੀ ਆਲੀਆ ਭੱਟ ਦਾ ਕਹਿਣਾ ਹੈ ਕਿ ਉਹ ਕਦੇ ਵੀ ਨਿਰਦੇਸ਼ਕ ਨਹੀਂ ਬਣ ਸਕਦੀ। ਮਸ਼ਹੂਰ ਫਿਲਮ ਮੇਕਰ ਮਹੇਸ਼ ਭੱਟ ਦੀ ਬੇਟੀ ਆਲੀਆ ਨੇ ਕਿਹਾ ਕਿ ਉਹ ਫਿਲਮ ਨਿਰਮਾਣ ਦੇ ਖੇਤਰ ਵਿੱਚ ਪ੍ਰੋਡਿਊਸਰ ਦੇ ਰੂਪ ਵਿੱਚ ਭਲੇ ਹੀ ਕੰਮ ਕਰ ਸਕਦੀ ਹੈ, ਪਰ ਉਹ ਡਾਇਰੈਕਟਰ ਨਹੀਂ ਬਣ ਸਕਦੀ, ਕਿਉਂਕਿ ਉਹਨੂੰ ਲੱਗਦਾ ਹੈ ਕਿ ਉਸ ਦੇ ਵਿੱਚ ਡਾਇਰੈਕਟਰ ਬਣਨ ਦੀ ਕਾਬਲੀਅਤ ਨਹੀਂ ਹੈ। ਭਾਰਤੀ ਸਿਨੇਮਾ ਦੀ ਟ੍ਰੈਜੇਡੀ ਕੁਈਨ ਨਾਮ ਨਾਲ ਮਸ਼ਹੂਰ ਅਭਿਨੇਤਰੀ ਮੀਨਾ ਕੁਮਾਰੀ ਦਾ ਅੱਜ ਚੁਰਾਸੀਵਾਂ ਜਨਮ ਦਿਨ ਹੈ। ਮੀਨਾ ਕੁਮਾਰੀ ਦਾ ਜਨਮ ਇੱਕ ਅਗਸਤ ਉੱਨੀ ਸੌ ਬੱਤੀ ਨੂੰ ਮੁੰਬਈ ਦੇ ਵਿੱਚ ਹੋਇਆ ਸੀ। ਸਾਲ ਉੱਨੀ ਸੌ ਤਰੇਹਠ ਦੇ ਵਿੱਚ ਫਿਲਮ ਸਾਹਿਬ ਬੀਬੀ ਔਰ ਗੁਲਾਮ ਵਿੱਚ ਨਾ ਜਾਓ ਸਈਆਂ ਵਰਗੇ ਮਸ਼ਹੂਰ ਗੀਤ ਨਾਲ ਮੀਨਾ ਕੁਮਾਰੀ ਨੇ ਇੰਡਸਟਰੀ ਨੂੰ ਖਾਸ ਤੋਹਫੇ ਦਿੱਤੇ। ਮੀਨਾ ਕੁਮਾਰੀ ਦੀ ਇਸ ਪਛਾਣ ਨੂੰ ਹਾਲੇ ਤੱਕ ਕੋਈ ਭੁਲਾ ਨਹੀਂ ਸਕਿਆ।
ਬਾਲੀਵੁੱਡ ਅਭਿਨੇਤਾ ਜੌਨ ਇਬਰਾਹਿਮ, ਵਰੁਣ ਧਵਨ ਅਤੇ ਜੈਕਲਿਨ ਫਰਨਾਂਡਿਸ ਦੀ ਫਿਲਮ ਡਿਸ਼ੂਮ ਨੇ ਪਹਿਲੇ ਦਿਨ ਬਾਕਸ ਆਫਿਸ ਤੇ ਚੰਗੀ ਕਮਾਈ ਕੀਤੀ। ਇਸ ਫਿਲਮ ਨੇ ਪਹਿਲੇ ਦਿਨ ਗਿਆਰਾਂ ਕਰੋੜ ਤੋਂ ਵੱਧ ਕਮਾਏ ਅਤੇ ਇਹ ਸਿਲਸਿਲਾ ਦੂਜੇ ਦਿਨ ਵੀ ਜਾਰੀ ਰਿਹਾ। ਫਿਲਮ ਨੇ ਦੂਸਰੇ ਦਿਨ ਸ਼ਨੀਵਾਰ ਨੂੰ ਬਾਰਾਂ ਕਰੋੜ ਤੋਂ ਵੱਧ ਦੀ ਕਮਾਈ ਕੀਤੀ। ਇਸ ਦੇ ਨਾਲ ਹੀ ਫਿਲਮ ਨੇ ਦੋ ਦਿਨ ਵਿੱਚ ਤੇਈ ਕਰੋੜ ਤੋਂ ਜ਼ਿਆਦਾ ਦੀ ਕਮਾਈ ਕਰ ਲਈ ਹੈ। ਇਹ ਫਿਲਮ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਪਹਿਲੇ ਦਿਨ ਜ਼ਿਆਦਾ ਕਮਾਉਣ ਵਾਲੀਆਂ ਫਿਲਮਾਂ 'ਚ ਛੇਵੇਂ ਨੰਬਰ ਤੇ ਕਾਬਜ਼ ਹੋ ਗਈ ਹੈ। ਬਾਲੀਵੁੱਡ ਸਟਾਰ ਅਕਸ਼ੇ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਆਗਾਮੀ ਫਿਲਮ ਰੁਸਤਮ ਲੋਕਾਂ ਨੂੰ ਦੇਸ਼ ਦੀ ਨਿਆਂ ਪ੍ਰਣਾਲੀ ਦੇ ਬਾਰੇ ਸੋਚਣ ਅਤੇ ਚਰਚਾ ਕਰਨ ਤੇ ਮਜਬੂਰ ਕਰ ਦੇਵੇਗੀ। ਰੁਸਤਮ ਦੇ ਟ੍ਰੇਲਰ ਨੂੰ ਮਿਲੀ ਸ਼ਾਨਦਾਰ ਪ੍ਰਤੀਕਿਰਿਆ ਤੇ ਅਕਸ਼ੇ ਨੇ ਕਿਹਾ ਕਿ ਮੈਨੂੰ ਫਿਲਮ ਅਤੇ ਇਸ ਦੀ ਧਾਰਨਾ ਪਸੰਦ ਆਈ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਜੋ ਮੈਨੂੰ ਰੋਚਕ ਅਤੇ ਮਜ਼ੇਦਾਰ ਲੱਗ ਰਿਹਾ ਉਸ ਤੇ ਦੁਨੀਆ ਕਿਵੇਂ ਪ੍ਰਤੀਕਿਰਿਆ ਦੇਵੇਗੀ। ਬਾਲੀਵੁੱਡ ਦੇ ਮੁੰਨਾ ਭਾਈ ਸੰਜੇ ਦੱਤ ਨੂੰ ਲੈ ਕੇ ਨਿਰਦੇਸ਼ਕ ਮਹੇਸ਼ ਮੰਜਰੇਕਰ ਫਿਲਮ ਬਣਾਉਣ ਜਾ ਰਹੇ ਨੇ। ਉਹਨਾਂ ਨੇ ਆਪਣੀ ਆਉਣ ਵਾਲੀ ਫਿਲਮ ਬਾਰੇ ਖੁਲਾਸਾ ਕਰਦੇ ਦੱਸਿਆ ਹੈ ਕਿ ਸੰਜੇ ਲਗਭਗ ਚਾਲੀ ਸਾਲ ਦੇ ਪਿਤਾ ਦੀ ਭੂਮਿਕਾ 'ਚ ਨਜ਼ਰ ਆਉਣਗੇ। ਇਹ ਹਿੱਟ ਮਰਾਠੀ ਫਿਲਮ ਦੇ ਧੱਕਾ ਦਾ ਰੀਮੇਕ ਹੋਏਗੀ। ਨਿਰਦੇਸ਼ਕ ਨੇ ਦੱਸਿਆ ਕਿ ਸੰਜੇ ਇੱਕ ਪੰਜਾਬੀ ਸ਼ਖਸ ਦੇ ਕਿਰਦਾਰ 'ਚ ਨਜ਼ਰ ਆਉਣਗੇ, ਪਰ ਉਹ ਸਰਦਾਰ ਨਹੀਂ ਹੋਣਗੇ। ਇਹ ਫਿਲਮ ਅਗਲੇ ਸਾਲ ਰਿਲੀਜ਼ ਹੋਵੇਗੀ।